ਆਓ ਇੱਕ ਮੈਂ ਤੁਹਾਨੂੰ ਹੱਡ ਬੀਤੀ ਸੁਣਾਉਣਾ। ਬੜੇ ਮਹਾਰਾਜ ਜੀ ਹਾਪੜ ਸਨ, ਤਾਂ ਹਿੰਦੀ ਦਾ ਅਖਬਾਰ ਆਇਆ। ਮਹਾਰਾਜ ਜੀ ਸਾਰੀਆਂ ਹੀ ਪੜਤਾਂ ਪੜ੍ਹੇ ਹੋਏ ਸੀਗੇ। ਤਾਂ ਉਹ ਹੈਡਿੰਗ ਅੱਗੇ ਲਿਖਿਆ ਹੁੰਦਾ, ਉਹਦੇ ਤੇ ਲਿਖਿਆ ਜਮਦੂਤੋਂ ਕੀ ਭੂਲ, ਹਿੰਦੀ 'ਚ। ਫਿਰ ਅੱਗੇ ਥੱਲੇ ਪੜ੍ਹਿਆ ਮਹਾਰਾਜ ਜੀ ਨੇ। ਜਾਂ ਅਸੀਂ ਮੁੱਠੀ ਚਾਪੀ ਕਰਕੇ ਬੈਠ ਗਏ, ਫੇਰ ਸਾਨੂੰ ਸੁਣਾਇਆ ਸੀ ਇਹ। ਕਹਿੰਦੇ ਸੀ ਫਿਰ ਪੜ੍ਹਿਆ, ਕੋਈ ਹਰੀਜਨ ਸੀ ਵਿਚਾਰਾ ਗਰੀਬ, ਉਹ ਰਾਤ ਨੂੰ ਉਸ ਨੂੰ ਜਮਦੂਤ ਲੈ ਗਏ। ਲਿਜਾਣਾ ਤਾਂ ਕੋਈ ਹੋਰ ਸੀ, ਭੂਲ ਜਾਣੀ ਭੁੱਲ ਗਏ, ਲਿਜਾਣਾ ਹੋਰ ਸੀ, ਭੁੱਲ ਕੇ ਉਸ ਲੈ ਗਏ ਗਰੀਬ ਨੂੰ। ਜਦ ਉਹਨੂੰ ਜਮਦੂਤ ਲੈ ਗਏ, ਜਿਹੜਾ ਉਹਦਾ ਟੱਬਰ ਸੀ ਮੰਜੇ ਤੋਂ ਲਾਹ ਕੇ ਧਰਤੀ ਤੇ ਪਾ ਦਿੱਤਾ। ਤਾਂ ਫਿਰ ਉਹ ਚਲਿਆ ਗਿਆ ਧਰਮ ਰਾਜਾ ਦੀ ਕਚਹਿਰੀ 'ਚ। ਧਰਮ ਰਾਜਾ ਬੈਠਾ ਅੱਗੇ, ਬਹੁਤ ਬਈ ਸਨਮਾਨ ਕਰਦਾ, ਕੁਰਸੀਆਂ ਡਾਹੀਆਂ ਹੋਈਆਂ ਨੇ, ਕੁਰਸੀਆਂ ਤੇ ਬੈਠੇ ਨੇ, ਬਹੁਤ ਥਾਲ ਲੱਗੇ ਹੋਏ, ਪ੍ਰਸ਼ਾਦਾ ਛਕਦੇ ਨੇ, ਬਹੁਤ ਲੜਕਾ ਕੇ ਡਾਂਗਾਂ ਨਾਲ ਕੁੱਟਦੇ ਨੇ ਉਹਨਾਂ ਨੂੰ। ਇਹ ਦ੍ਰਿਸ਼ ਉਸਨੇ ਦੇਖਿਆ। ਜੇ ਰਾਤ ਨੂੰ ਇਨਸਾਨ ਚੜ੍ਹਾਈ ਕਰ ਜਾਏ ਫਿਰ ਫੂਕਦੇ ਨਹੀਂ ਹੁੰਦੇ। ਜਦ ਦਿਨ ਚੜ੍ਹਨ ਵਾਲਾ ਹੋਇਆ, ਉਹ ਧਰਮ ਰਾਜਾ ਨੇ ਹਿਸਾਬ ਕਿਤਾਬ ਕਰਿਆ, ਉਹਨੇ ਦੇਖਿਆ, ਕਹਿੰਦਾ ਇਹ ਤਾਂ ਨਹੀਂ ਆ ਉਹ ਜਿਹਨੂੰ ਤੁਸੀਂ ਲਿਆਏ, ਇਹ ਤਾਂ ਹੋਰ ਹੈ, ਉਹ ਤਾਂ ਹੋਰ ਆ ਜਿਹਨੂੰ ਤੁਸੀਂ ਲਿਆਉਣਾ ਸੀ, ਉਹਦੇ ਨਾਂ ਤੇ ਤੁਸੀਂ ਇਸ ਨੂੰ ਲਾਇਆ ਹੈ। ਕਹਿੰਦੇ ਜਾ ਜਾ ਕੜਬੂਤ ਨਾ ਫੂਕ ਦੇਣ ਕਿਤੇ, ਛੇਤੀ ਛੱਡੋ ਉੱਥੇ ਜਾ ਕੇ। ਜਦ 4 ਕੁ ਵਜੇ ਨਾ, ਤਾਂ ਉਸਦੇ ਅੰਗ ਹਿੱਲਣ ਲੱਗ ਗਏ। ਉਹ ਘਰਦੇ ਰੋਂਦੇ ਨੇ, ਹੋਰ ਵੀ ਗੁਆਂਢੀ ਇਕੱਠੇ ਹੋ ਗਏ ਬਿਰਾਦਰੀ। ਤਾਂ ਫਿਰ ਉੱਠ ਕੇ ਬੈਠ ਗਿਆ, ਕਹਿੰਦਾ ਤੁਸੀਂ ਰੋਂਦੇ ਹੋ, ਮੈਨੂੰ ਥੱਲੇ ਕਿਉਂ ਪਾਇਆ ਤੁਸੀਂ? ਉਹ ਕਹਿੰਦੇ ਤੂੰ ਤਾਂ ਮਰ ਗਿਆ ਸੀ। ਉਹ ਕਹਿੰਦਾ ਹਾਂ, ਮੈਨੂੰ ਭੁਲੇਖਾ ਜਿਹਾ ਪੈਂਦਾ ਕੁਛ। ਉਹ ਦੱਸਦਾ ਘਰਦਿਆਂ ਨੂੰ, ਫਿਰ ਕਹਿੰਦਾ ਮੈਨੂੰ 4 ਬੰਦੇ ਲੈ ਗਏ ਸੀ, ਹੋਰ ਸ਼ਕਲਾਂ ਦੇ ਸੀਗੇ ਉਹ, ਜਿਨ੍ਹਾਂ ਨੂੰ ਜਮਦੂਤ ਕਹਿੰਦੇ ਨੇ।
ਕਹਿੰਦਾ ਮੈਨੂੰ ਲਿਜਾਵੇ, ਬਹੁਤ ਵੱਡਾ ਅੱਗੇ ਦਰਬਾਰ ਲੱਗਿਆ ਹੋਇਆ, ਉੱਥੇ ਉਹ ਬੈਠਾ ਜਿਹੜਾ ਫੈਸਲੇ ਕਰਦਾ ਸੀ। ਕਹਿੰਦਾ ਮੈਨੂੰ ਉੱਥੇ ਲਿਜਾ ਕੇ ਕਢਾਤਾ, ਮੈਂ ਉੱਥੇ ਕੀ ਦੇਖਿਆ, ਕਿਧਰੇ ਤਾਂ ਕੁਰਸੀਆਂ ਤੇ ਬੈਠੇ ਨੇ, ਕਿਧਰੇ ਹਾਰ ਪੈ ਰਹੇ, ਉਹਨਾਂ ਨੂੰ ਡਾਂਗਾਂ ਨਾਲ ਕੁੱਟਦੇ ਨੇ। ਮੈਂ ਵੀ ਕੰਬਣ ਲੱਗ ਗਿਆ, ਕੋਈ ਮੇਰੀ ਵੀ ਇਹੀ ਹਾਲਤ ਹੋਊਗੀ। ਜਦ ਧਰਮਰਾਜਾ ਨੇ ਇੱਕ ਕਾਪੀ ਜੀ ਫੋਲੀ, ਦਫ਼ਤਰ ਜਿਹਾ ਜਾਣੀ ਰਜਿਸਟਰ ਫੋਲਿਆ, ਤਾਂ ਉਹ ਫਿਰ ਮੇਰੇ ਕੰਨੀ ਨੂੰ ਝਾਕਿਆ, ਨਾਲੇ ਉਹ ਜਮਦੂਤਾਂ ਕੰਨੀ ਨੂੰ ਝਾਕਿਆ। ਕਹਿਣ ਲੱਗੇ ਵੀ ਤੁਸੀਂ ਜਿਹਨੂੰ ਲਿਆਉਣਾ ਸੀ ਉਹਨੂੰ ਨਹੀਂ ਲੈ ਕੇ ਆਏ, ਇਸ ਨੂੰ ਕਿਉਂ ਲੈ ਕੇ ਆਏ ਹੋ? ਮੈਂ ਸਭ ਸੁਣਦਾ ਸੀ। ਕਹਿਣ ਲੱਗੇ ਤੁਸੀਂ ਨਾਮ 'ਚ ਭੁਲੇਖਾ ਪੈ ਗਿਆ ਤੁਹਾਨੂੰ, ਹੈ ਉਹ ਵੀ ਉਸੇ ਪਿੰਡ ਦਾ ਹੀ। ਕਹਿੰਦੇ ਇਉਂ ਕਰੋ, ਛੇਤੀ ਕਰੋ, ਇਹਨੂੰ ਹੁਣ ਛੱਡ ਕੇ ਆਓ, ਨਹੀਂ ਇਹਦਾ ਕਲਬੂਤ ਫੂਕ ਦੇਣਗੇ, ਫਿਰ ਰੂਹ ਕਿੱਥੇ ਰਹੂਗੀ? ਰੂਹ ਸਰੀਰ ਦੇ ਆਸਰੇ ਰਹਿੰਦੀ ਆ ਗੁਰਮੁਖ, ਨਹੀਂ ਫਿਰ ਭਟਕਦੀ ਫਿਰੀ ਜਾਂਦੀ ਆ ਜਿੰਨਾ ਚਿਰ ਸਰੀਰ ਨਹੀਂ ਮਿਲਦਾ। ਆਹ ਰੂਹਾਂ ਹੀ ਭਟਕਦੀਆਂ ਫਿਰਦੀਆਂ ਨੇ, ਜਿਹੜੇ ਭੂਤ ਪ੍ਰੇਤ ਜੇ ਬਣੇ ਹੋਏ ਨੇ, ਇਹ ਰੂਹਾਂ ਹੀ ਨੇ, ਹੋਰ ਕੁਛ ਨਹੀਂ ਹੈ। ਜਾਂ ਪੰਜਾਂ ਤੱਤਾਂ ਦੇ ਵਿੱਚ ਰੂਹ ਚਲੀ ਜਾਊ, ਆਪਣੇ ਆਪ ਨੂੰ ਭੁੱਲ ਜਾਂਦੇ ਆ ਫਿਰ ਇਹ। ਹੁਣ ਆਪਾਂ ਭੁੱਲੇ ਹੀ ਹੋਏ ਆ। ਆਪਣੀ ਇਹ ਮਨੌਤ ਤਾਂ ਨਹੀਂ ਵੀ ਮੈਂ ਜੀਵ ਆਤਮਾ ਨਹੀਂ, ਮੈਂ ਫਲਾਨੇ ਦਾ ਮੁੰਡਾ ਜੀ, ਮੇਰਾ ਪਿਤਾ ਬੜਾ ਸੇਠ ਆ, ਬੜੇ ਟਰੱਕ ਨੇ ਉਹਦੇ ਕੋਲ, ਬੜੀਆਂ ਮਾਰਦਾ ਡਿੰਗਾਂ। ਇਹ ਤਾਂ ਨਹੀਂ ਪਤਾ ਵੀ ਮੈਂ ਜੀਵ ਆ, ਹੈ ਹੀ ਨਹੀਂ ਇਹ ਪਤਾ। ਇਹ ਤਾਂ ਕਿਸੇ ਕਿਸੇ ਨੂੰ, ਗੁਰੂ ਵਾਲੇ ਨੂੰ ਫਿਰ ਜਦੋਂ ਨਾਮ ਦਾ ਅਭਿਆਸ ਕਰਦਾ, ਇਹ ਸਰੀਰਾਂ ਤੋਂ ਅੱਗੇ ਨਿਕਲਦਾ ਨਾ, ਫਿਰ ਉਹਨੂੰ ਪਤਾ ਲੱਗਦਾ ਵੀ ਮੈਂ ਤਾਂ ਜੀਵ ਆਤਮਾ। ਫਿਰ ਉਹ ਪਰਮਾਤਮਾ ਦੇ ਵਿੱਚ ਮਿਲਣ ਦਾ ਉਪਾਅ ਕਰਦਾ, ਅਣਥੱਕ ਮਿਹਨਤ ਕਰਦਾ, ਤਦ ਜਾ ਕੇ ਉਹ ਦੇਸ਼ ਆਉਂਦਾ ਫਿਰ। ਉਹ ਐਸਾ ਹੈ। ਉਹ ਕਹਿਣ ਲੱਗਿਆ ਇਸ ਤਰ੍ਹਾਂ ਦਾ ਮੈਂ ਉੱਥੇ ਦੇਖਿਆ, ਔਰ ਇਸ ਤਰ੍ਹਾਂ ਦੇ ਨਾਲ ਇਹ ਜਿਹੜਾ ਜੀਵ ਹੈ ਨਾ, ਕਹਿੰਦੇ ਜਮਦੂਤ ਵੇਲੇ ਨੂੰ ਲਿਜਾਂਦੇ ਨੇ ਉੱਥੇ, ਜਿਹੜੇ ਤਾਂ ਸੁਰਗਾਂ ਨੂੰ ਜਾਂਦੇ ਨੇ ਨਾ, ਉਹਨਾਂ ਨੂੰ ਤਾਂ ਕੁਰਸੀਆਂ ਤੇ ਬਹਾਲਦਾ ਧਰਮ ਰਾਜਾ, ਪ੍ਰਸ਼ਾਦ ਪਾਣੀ ਵੀ ਦਿੰਦਾ। ਜਿਹੜੇ ਪਾਪੀ ਨੇ ਉਹਨਾਂ ਨੂੰ ਨਹੀਂ ਬਹਾਲਦਾ ਹੈ, ਨਹੀਂ, ਉਹਨਾਂ ਦੀ ਤਾਂ ਖੱਲ ਲਾਉਣੀ ਸ਼ੁਰੂ ਹੋ ਜਾਂਦੀ ਹੈ। ਇੱਥੋਂ ਵੀ ਲਾਉਂਦੇ ਜਾਂਦੇ ਨੇ ਖੱਲ, ਉਹਦੀ ਹਜ਼ੂਰੀ ਦੇ ਵਿੱਚ ਜਾ ਕੇ ਖੱਲ ਲਹਿੰਦੀ ਹੈ, ਫਿਰ ਉਹ ਹੁਕਮ ਸੁਣਾ ਕੇ ਨਰਕਾਂ ਦੇ ਵਿੱਚ ਸੁੱਟ ਦਿੰਦਾ ਹੈ। ਪੜੋ ਪਰੇ ਖਬਰ ਨਹੀਂ ਕਦ ਨਿਕਲੂਗਾ। ਗੁਰੂ ਵਾਲੇ ਬਣ ਜਾਓ, ਮਜਾਲ ਕੀ ਆ ਨਰਕ ਆ ਜਾਣ।
ਚੱਲੀ ਜਾਣੀ ਨਾ ਜਮਾਂ ਦੀ ਬੁਰੀ ਮਾਰਿਓ ਮਨਾ, ਚੱਲੀ ਜਾਣੀ ਨਾ, ਚੱਲੀ ਜਾਣੀ ਨਾ ਜਮਾਂ ਦੀ ਬੁਰੀ ਮਾਰਿਓ ਮਨਾ, ਉਹ ਚੱਲੀ ਜਾਣੀ ਨਾ। ਚੱਲੀ ਜਾਣੀ ਨਾ ਜਮਾਂ ਦੀ ਬੁਰੀ ਮਾਰਿਓ ਮਨਾ, ਚੱਲੀ ਜਾਣੀ ਨਾ।